ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਪ੍ਰੋਗਰਾਮ ਦੇ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ, ਤੇ ਚਲੋ ਵਧਦੇ ਹਾਂ ਹਫਤੇ ਦੇ ਪਹਿਲੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਟਰੰਪ ਟੈਰਿਫਸ ਦੀ। ਪ੍ਰੀਮੀਅਰ ਸਮਿਥ ਨੇ ਟਰੰਪ ਟੈਰਿਫ ਦੇ ਬਾਰੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਟਰੰਪ ਟੈਰਿਫਸ ਆਉਣ ਵਾਲੇ ਹਨ, ਤੇ ਉਹਨਾਂ ਨੇ ਕਿਹਾ ਹੈ ਕਿ ਯੂ ਐਸ ਮੈਕਸੀਕੋ ਕੈਨੇਡਾ ਦਾ ਜੋ ਸਮਝੌਤਾ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਉਸ ਸੰਬੰਧੀ ਟਰੰਪ ਨੇ ਪਹਿਲਾਂ ਇਸ ਨੂੰ ਮਾਨਤਾ ਦਿੱਤੀ ਸੀ ਤੇ ਹੁਣ ਇਸ ਵਾਰ ਉਸ ਨੂੰ ਮੰਨਣ ਤੋਂ ਇਨਕਾਰੀ ਹੋ ਰਹੇ ਹਨ, ਤੇ ਇਸ ਦੇ ਨਾਲ ਹੀ ਕੈਨੇਡਾ ਦੇ ਨਾਲ ਬਹੁਤ ਵੱਡੀਆਂ ਪ੍ਰੋਬਲਮਸ ਸਾਹਮਣੇ ਆਉਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਔਖਾ ਹੋ ਜਾਵੇਗਾ ਜੇਕਰ ਪੱਚੀ ਪਰਸੈਂਟ ਟੈਰਿਫ ਲਗਾਏ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਆਉਣ ਵਾਲਾ ਸਮਾਂ ਹੋਰ ਵੀ ਮੁਸ਼ਕਲ ਹੋ ਸਕਦਾ ਹੈ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਕੈਨੇਡਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਨਿਯਮਿਤ ਫੈਸਲਿਆਂ ਨਾਲ ਜੂਝ ਰਿਹਾ ਹੈ, ਜੋ ਕਿ ਟੈਰਿਫ ਗੱਲਬਾਤ ਲਈ ਇੱਕ ਵੱਡੀ ਚੁਣੌਤੀ ਬਣ ਰਿਹਾ ਹੈ। ਸਮਿਥ ਨੇ ਇਹ ਟਿੱਪਣੀਆਂ ਸ਼ਨੀਵਾਰ ਨੂੰ ਇੱਕ ਕਾਲ-ਇਨ ਰੇਡੀਓ ਸ਼ੋਅ ਦੌਰਾਨ ਕੀਤੀਆਂ, ਜਦੋਂ ਇੱਕ ਸਰੋਤੇ ਨੇ ਪੁੱਛਿਆ ਕਿ ਕੈਨੇਡਾ ਤੇ ਅਲਬਰਟਾ ਦੇ ਲੀਡਰਸ ਨੇ ਟਰੰਪ ਤੇ ਭਰੋਸਾ ਕੀਤਾ ਹੈ ਜਾਂ ਨਹੀਂ। ਸਮਿਥ ਨੇ ਕਿਹਾ ਕਿ ਟੈਰਿਫ ਗੱਲਬਾਤ ਨੂੰ ਸਹੀ ਢੰਗ ਨਾਲ ਨੈਵੀਗੇਟ ਕਰਨਾ ਇੱਕ ਵੱਡੀ ਮੁਸ਼ਕਲ ਬਣ ਗਿਆ ਹੈ। ਕੁਝ ਸਾਲ ਪਹਿਲਾਂ ਉਹ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਨੂੰ ਸਭ ਤੋਂ ਵਧੀਆ ਮੰਨਦੇ ਸਨ ਅਤੇ ਹੁਣ ਉਹ ਉਸੇ ਸਮਝੌਤੇ ਨੂੰ ਸਹੀ ਨਹੀਂ ਮੰਨ ਰਹੇ ਹਨ। ਇਹੀ ਸਮੱਸਿਆ ਹੈ ਜਿਸ ਨਾਲ ਅਸੀਂ ਜੂਝ ਰਹੇ ਹਾਂ। ਇਹ ਇੱਕ ਅਨਿਯਮਿਤ ਫੈਸਲਾ ਲੈਣ ਦੀ ਪ੍ਰਕਿਰਿਆ ਹੈ ਤੇ ਸਾਨੂੰ ਇਸ ਦਾ ਜਵਾਬ ਦੇਣਾ ਪੈ ਰਿਹਾ ਹੈ। ਉਸਨੇ ਫੈਡਰਲ ਪੱਧਰ ਤੇ ਲੀਡਰਸ਼ਿਪ ਦੀ ਘਾਟ ਨੂੰ ਵੀ ਇੱਕ ਸਮੱਸਿਆ ਵਜੋਂ ਦਰਸਾਇਆ। ਟਰੰਪ ਵਪਾਰ ਸੰਬੰਧੀ ਹੋਰ ਬਹੁਤ ਸਾਰੇ ਮੁੱਦੇ ਚਰਚਾ ਵਿੱਚ ਰੱਖਦੇ ਹਨ, ਪਰ ਅਸੀਂ ਉਹਨਾਂ ਬਾਰੇ ਤਦ ਹੀ ਗੱਲ ਕਰ ਸਕਦੇ ਹਾਂ ਜਦੋਂ ਅਸੀਂ ਉਸ ਸਮਝੌਤੇ ਦੀ ਮੁੜ ਗੱਲਬਾਤ ਕਰਾਂਗੇ। ਅਸੀਂ ਇਹ ਗੱਲਬਾਤ ਉਸ ਸਮੇਂ ਤੱਕ ਨਹੀਂ ਕਰ ਸਕਦੇ ਜਦੋਂ ਤੱਕ ਸਾਨੂੰ ਇੱਕ ਜਨਾਦੇਸ਼ ਵਾਲੀ ਸਰਕਾਰ ਨਹੀਂ ਮਿਲ ਜਾਂਦੀ। ਸਮਿਥ ਨੇ ਇਹ ਵੀ ਕਿਹਾ ਕਿ ਉਹ ਖੁਸ਼ ਹਨ ਕਿ ਟੈਰਿਫ ਗੱਲਬਾਤਾਂ ਨੇ ਪਾਈਪਲਾਈਨਾਂ ਦੀ ਚਰਚਾ ਨੂੰ ਵਾਪਸ ਲੈ ਆਂਦਾ ਹੈ, ਜੋ ਕੈਨੇਡਾ ਅਤੇ ਅਲਬਰਟਾ ਲਈ ਇੱਕ ਮਹੱਤਵਪੂਰਨ ਮੁੱਦਾ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਹੈਲਥ ਸਰਵਿਸਿਜ਼ ਦੇ ਵਿੱਚ ਹੋਏ ਸਕੈਮ ਦੀ, ਜਿਸ ਬਾਰੇ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੀ ਥਰਡ ਪਾਰਟੀ ਵੱਲੋਂ ਜਾਂਚ ਕਰਵਾਈ ਜਾ ਰਹੀ ਹੈ ਤੇ ਨਾਲ ਦੀ ਨਾਲ ਹੀ ਇਸ ਨੂੰ ਜਨਤਕ ਵੀ ਕੀਤਾ ਜਾਏਗਾ। ਉਹਨਾਂ ਨੇ ਕਿਹਾ ਇਸ ਸੰਬੰਧੀ ਪਾਰਦਰਸ਼ਤਾ ਵਰਤੀ ਜਾਏਗੀ ਤੇ ਜੇਕਰ ਕੋਈ ਵੀ ਆਦਮੀ ਇਸ ਸੰਬੰਧੀ ਦੋਸ਼ੀ ਪਾਇਆ ਗਿਆ ਤੇ ਉਸ ਦੇ ਜਲਦ ਤੋਂ ਜਲਦ ਕਾਰਵਾਈ ਹੋਵੇਗੀ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਘੋਸ਼ਣਾ ਕੀਤੀ ਹੈ ਕਿ ਅਲਬਰਟਾ ਹੈਲਥ ਸਰਵਿਸਿਜ਼ ਕੇਸ ਵਿੱਚ ਤੀਜੀ ਧਿਰ ਤੋਂ ਪਾਰਦਰਸ਼ੀ ਜਾਂਚ ਕਰਵਾ ਕੇ ਜਲਦ ਹੀ ਜਨਤਕ ਕੀਤੀ ਜਾਵੇਗੀ। ਉਹ ਇਸੇ ਹਫ਼ਤੇ ਦੇ ਅੰਦਰ ਐਲਾਨ ਕਰਨਗੇ ਕਿ ਇਸ ਦੀ ਜਾਂਚ ਦੀ ਅਗਵਾਈ ਕੌਣ ਕਰੇਗਾ। ਸ਼ਨੀਵਾਰ ਨੂੰ ਆਪਣੇ ਰੇਡੀਓ ਕਾਲ-ਇਨ ਸ਼ੋਅ ਦੌਰਾਨ ਪ੍ਰੀਮੀਅਰ ਸਮਿਥ ਨੂੰ ਸਿਹਤ ਸੰਭਾਲ ਠੇਕਿਆਂ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ਾਂ ਬਾਰੇ ਪੁੱਛੇ ਗਏ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਕਿਹਾ ਕਿ ਇਸ ਹਫ਼ਤੇ ਹੀ ਬਾਹਰੀ ਜਾਂਚ ਲਈ ਅਗਵਾਈ ਕਰਨ ਵਾਲੇ ਵਿਅਕਤੀ ਦਾ ਨਾਮ ਜਲਦ ਹੀ ਜਾਰੀ ਕੀਤਾ ਜਾਵੇਗਾ। ਇੱਥੇ ਜ਼ਿਕਰਯੋਗ ਹੈ ਕਿ ਇਹ ਜਾਂਚ ਜਨਵਰੀ ਵਿੱਚ A H S ਦੇ ਸਾਬਕਾ ਮੁਖੀ ਐਥਨਾ ਮੈਂਟਲੋਸ ਦੁਆਰਾ ਖਰੀਦ ਪ੍ਰਥਾਵਾਂ ਅਤੇ ਸਰਕਾਰੀ ਦਖਲਅੰਦਾਜ਼ੀ ਨੂੰ ਲੈ ਕੇ ਪੇਸ਼ ਕੀਤੇ ਗਏ ਗਲਤ ਬਰਖਾਸਤਗੀ ਦੇ ਮੁੱਦੇ ਤੋਂ ਸ਼ੁਰੂ ਹੋਈ ਸੀ। ਇਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਇਸ ਆਡਿਟ ਦੇ ਪੂਰਾ ਹੋਣ ਤੋਂ ਪਹਿਲਾਂ ਉਸ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਅਲਬਰਟਾ ਦੇ ਆਡੀਟਰ ਜਨਰਲ ਵੀ A H S ਅਤੇ ਸਿਹਤ ਮੰਤਰਾਲੇ ਵਿੱਚ ਖਰੀਦਦਾਰੀ ਅਤੇ ਇਕਰਾਰਨਾਮਿਆਂ ਦੀ ਜਾਂਚ ਕਰ ਰਹੇ ਹਨ। ਸਮਿਥ ਨੇ ਆਪਣੇ ਰੇਡੀਓ ਸ਼ੋਅ ਵਿੱਚ ਕਿਹਾ ਕਿ ਉਹ ਇਨਸਾਫ ਦੀ ਪ੍ਰਕਿਰਿਆ ਨੂੰ ਪਾਰਦਰਸ਼ੀ ਅਤੇ ਜਨਤਕ ਰੱਖਣਾ ਚਾਹੁੰਦੇ ਹਨ।
ਸਮਿਥ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਵੀ ਗਲਤ ਕੰਮ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਨੂੰ ਜਵਾਬ ਦੇਣਾ ਪਵੇਗਾ ਅਤੇ ਜੋ ਲੋਕ ਅਜੇ ਵੀ ਸਰਕਾਰ ਵਿੱਚ ਹਨ, ਉਹਨਾਂ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਇਹ ਪੂਰੀ ਪ੍ਰਕਿਰਿਆ ਦੇ ਬਾਰੇ ਵਧੇਰੇ ਜਾਣਕਾਰੀ ਜਲਦ ਹੀ ਜਾਰੀ ਕੀਤੀ ਜਾਵੇਗੀ। ਹੁਣ ਗੱਲ ਕਰਦੇ ਹਾਂ ਅਲਬਰਟਾ ਟੈਨੈਂਸੀ ਲਾਅ ਦੀ। ਇਸ ਸੰਬੰਧੀ ਕੁਝ ਬਦਲਾਅ ਕੀਤੇ ਜਾ ਰਹੇ ਹਨ, ਜਿਸ ਵਿੱਚ ਅਲਬਰਟਾ ਲੈਜਿਸਲੇਚਰ ਵਿੱਚ ਇੱਕ ਬਿੱਲ ਲਿਆਂਦਾ ਜਾ ਰਿਹਾ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਜੋ ਸੂਚਨਾਵਾਂ ਹੋਣਗੀਆਂ, ਉਸ ਨੂੰ ਈਮੇਲ ਦੁਆਰਾ ਵੀ ਭੇਜਿਆ ਜਾ ਸਕੇਗਾ ਜਾਂ ਟੈਕਸਟ ਦੁਆਰਾ ਵੀ ਭੇਜਿਆ ਜਾ ਸਕੇਗਾ। ਜਿਸ ਤਰ੍ਹਾਂ ਕਿ ਪਹਿਲਾਂ ਇਸ ਸੰਬੰਧੀ ਕੋਈ ਵੀ ਇਨਫੋਰਮੇਸ਼ਨ ਭੇਜਣ ਦੇ ਲਈ ਰਜਿਸਟਰਡ ਡਾਕ ਦੀ ਵਰਤੋਂ ਕੀਤੀ ਜਾਂਦੀ ਸੀ ਤੇ ਹੁਣ ਇਸ ਦੇ ਸੰਬੰਧੀ ਬਦਲਾਅ ਕੀਤੇ ਜਾ ਰਹੇ ਹਨ। ਅਲਬਰਟਾ ਦੀ ਸਰਕਾਰ ਮਕਾਨ ਮਾਲਕਾਂ ਨੂੰ ਈਮੇਲ, ਸੋਸ਼ਲ ਮੀਡੀਆ ਤੇ ਟੈਕਸਟ ਰਾਹੀਂ ਕਿਰਾਏ ਵਿੱਚ ਵਾਧੇ ਅਤੇ ਬੇਦਖਲੀ ਦੇ ਨੋਟਿਸ ਭੇਜਣ ਦੀ ਆਗਿਆ ਦੇਣ ਲਈ ਰਿਹਾਇਸ਼ੀ ਕਿਰਾਏਦਾਰੀ ਐਕਟ ਵਿੱਚ ਸੋਧ ਕਰਨ ਦਾ ਪ੍ਰਸਤਾਵ ਕਰ ਰਹੀ ਹੈ। ਇਹ ਸੋਧ ਅਲਬਰਟਾ ਦੇ ਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਰੈੱਡ ਟੇਪ ਰਿਡਕਸ਼ਨ ਸਟੈਚੂਸ ਸੋਧ ਐਕਟ ਦਾ ਹਿੱਸਾ ਹਨ। ਅੱਜ ਦੇ ਸਮੇਂ ਵਿੱਚ ਰਿਹਾਇਸ਼ੀ ਕਿਰਾਏਦਾਰੀ ਐਕਟ ਵਿੱਚ ਦਸਤਾਵੇਜ਼ਾਂ ਨੂੰ ਨਿੱਜੀ ਤੌਰ ਤੇ ਰਜਿਸਟਰਡ ਡਾਕ ਦੁਆਰਾ ਜਾਂ ਜਾਇਦਾਦ ਤੇ ਕਿਸੇ ਖਾਸ ਜਗ੍ਹਾ ਤੇ ਨੋਟਿਸ ਲਗਾ ਕੇ ਭੇਜਣ ਦੀ ਲੋੜ ਹੈ, ਪਰ ਹੁਣ ਕਾਨੂੰਨ ਵਿੱਚ ਸੋਧ ਕਰਨ ਨਾਲ ਇਲੈਕਟ੍ਰੋਨਿਕ ਸੰਚਾਰ ਦੇ ਤਰੀਕੇ ਨੂੰ ਵੀ ਕਾਨੂੰਨੀ ਨੋਟਿਸ ਭੇਜਣ ਲਈ ਵਰਤਿਆ ਜਾ ਸਕੇਗਾ, ਜਿਸ ਵਿੱਚ ਈਮੇਲ, ਟੈਕਸਟ ਅਤੇ ਸੋਸ਼ਲ ਮੀਡੀਆ ਵੀ ਸ਼ਾਮਲ ਹਨ, ਜੇਕਰ ਰਵਾਇਤੀ ਤਰੀਕੇ ਅਸਫਲ ਹੋ ਜਾਂਦੇ ਹਨ। ਅਲਬਰਟਾ ਦੇ ਸੇਵਾ ਮੰਤਰੀ ਤੇ ਰੈੱਡ ਟੇਪ ਰਿਡਕਸ਼ਨ ਮੰਤਰੀ ਡੇਲ ਨਲੀ ਨੇ ਕਿਹਾ ਕਿ ਇਹ ਸੋਧ ਨਿੱਜੀ ਡਿਲੀਵਰੀ ਜਾਂ ਰਜਿਸਟਰਡ ਡਾਕ ਨੂੰ ਬਦਲਣ ਲਈ ਨਹੀਂ ਹੈ, ਪਰ ਜੇਕਰ ਕਿਸੇ ਕਾਰਨ ਮਕਾਨ ਮਾਲਕ ਜਾਂ ਕਿਰਾਏਦਾਰ ਤੱਕ ਰਵਾਇਤੀ ਤਰੀਕੇ ਨਾਲ ਪਹੁੰਚ ਨਹੀਂ ਕੀਤੀ ਜਾ ਸਕਦੀ, ਤਾਂ ਇਲੈਕਟ੍ਰੋਨਿਕ ਤਰੀਕੇ ਨੂੰ ਵਿਕਲਪ ਵਜੋਂ ਵਰਤਿਆ ਜਾ ਸਕਦਾ ਹੈ। ਨਲੀ ਨੇ ਕਿਹਾ, ਈਮੇਲ ਵਰਗੀਆਂ ਇਲੈਕਟ੍ਰੋਨਿਕ ਸੇਵਾਵਾਂ ਸਿਰਫ ਉਹਨਾਂ ਹਾਲਾਤਾਂ ਵਿੱਚ ਇੱਕ ਵਿਕਲਪ ਵਜੋਂ ਜ਼ਰੂਰੀ ਹੋਣਗੀਆਂ ਜਦੋਂ ਰਵਾਇਤੀ ਤਰੀਕੇ ਬੇਅਸਰ ਸਾਬਤ ਹੋਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਇਲੈਕਟ੍ਰੋਨਿਕ ਸੰਚਾਰ ਦੀ ਕਿਸਮ ਦੀ ਸੂਚੀ ਨਹੀਂ ਦਿੱਤੀ ਜਾ ਸਕੇਗੀ, ਕਿਉਂਕਿ ਕਾਨੂੰਨ ਇਸ ਨੂੰ ਖੁੱਲ੍ਹਾ ਰੱਖਦਾ ਹੈ ਤਾਂ ਜੋ ਹੋਰ ਸੰਚਾਰ ਰੂਪ ਜਿਵੇਂ ਕਿ ਕਿਰਾਏਦਾਰ ਪੋਰਟਲ ਵੀ ਸ਼ਾਮਲ ਕੀਤੇ ਜਾ ਸਕਣ। ਇਹ ਕਾਨੂੰਨੀ ਸੋਧਾਂ ਵਿੱਚ ਇਹ ਵੀ ਕਿਹਾ ਗਿਆ ਕਿ ਈਮੇਲ ਨੂੰ ਸਭ ਤੋਂ ਆਮ ਤਰੀਕਾ ਮੰਨਿਆ ਜਾਵੇਗਾ, ਪਰ ਜੇਕਰ ਮਕਾਨ ਮਾਲਕ ਜਾਂ ਕਿਰਾਏਦਾਰ ਸਹਿਮਤ ਹੁੰਦੇ ਹਨ ਤਾਂ ਸੋਸ਼ਲ ਮੀਡੀਆ ਜਾਂ ਟੈਕਸਟ ਸੁਨੇਹੇ ਵੀ ਕਾਨੂੰਨੀ ਤੌਰ ਤੇ ਮਨਜ਼ੂਰ ਕੀਤੇ ਜਾ ਸਕਦੇ ਹਨ। ਜੇਕਰ ਕੋਈ ਵਿਅਕਤੀ ਜੋ ਨੋਟਿਸ ਪ੍ਰਾਪਤ ਕਰ ਰਿਹਾ ਹੈ ਇਸ ਨੂੰ ਵਿਵਾਦਿਤ ਕਰਦਾ ਹੈ, ਤਾਂ ਅਦਾਲਤ ਜਾਂ ਰਿਹਾਇਸ਼ੀ ਟੈਨੈਂਸੀ ਡਿਸਪਿਊਟ ਰੈਜ਼ੋਲੂਸ਼ਨ ਸਰਵਿਸ ਇਹ ਫੈਸਲਾ ਲਵੇਗੀ ਕਿ ਇਹ ਸੇਵਾ ਵੈਧ ਹੈ ਜਾਂ ਨਹੀਂ। ਇਹ ਬਦਲਾਅ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਲਈ ਸਹੂਲਤ ਦੇਣਗੇ ਅਤੇ ਨਵੀਂ ਤਕਨੀਕ ਨਾਲ ਨੋਟਿਸ ਭੇਜਣ ਵਿੱਚ ਆਸਾਨੀ ਹੋਵੇਗੀ। Powerschool ਤੇ ਸਾਈਬਰ ਅਟੈਕ ਹੋਇਆ ਸੀ ਸਾਲ ਦੇ ਅੰਤ ਦੇ ਵਿੱਚ ਤੇ ਹੁਣ ਇਸ ਸੰਬੰਧੀ information and privacy commissioner ਵੱਲੋਂ ਜਾਂਚ ਦੀ ਸਮੀਖਿਆ ਜਾਰੀ ਹੈ ਤੇ ਹੁਣ ਇਸ ਸੰਬੰਧੀ information and privacy commissioner ਵੱਲੋਂ ਜਾਂਚ ਜਾਰੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ Powerschool ਦੀ ਜੋ ਇਨਫੋਰਮੇਸ਼ਨ ਦਾ ਕੰਪਰੋਮਾਈਜ਼ ਕੀਤਾ ਗਿਆ ਸੀ ਤੇ ਹੁਣ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਸੰਬੰਧੀ ਲੋਕਾਂ ਨੂੰ ਆਪਣੀ ਇਨਫੋਰਮੇਸ਼ਨ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਅਲਬਰਟਾ ਦੇ ਇਨਫੋਰਮੇਸ਼ਨ ਅਤੇ ਪ੍ਰਾਈਵੇਸੀ ਕਮਿਸ਼ਨਰ ਦੇ ਦਫ਼ਤਰ ਨੇ ਸਾਲ ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਹੋਏ Powerschool ਡੇਟਾ ਉਲੰਘਣਾ ਦੀ ਸਮੀਖਿਆ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਨੇ ਪੂਰੇ ਅਲਬਰਟਾ ਵਿੱਚ ਸਕੂਲ ਬੋਰਡਾਂ ਨੂੰ ਪ੍ਰਭਾਵਿਤ ਕੀਤਾ ਸੀ। ਜ਼ਿਕਰਯੋਗ ਹੈ ਕਿ Powerschool ਇੱਕ ਅਮਰੀਕੀ ਆਧਾਰਿਤ ਕਲਾਊਡ ਸਾਫਟਵੇਅਰ ਸਿਸਟਮ ਪਲੇਟਫਾਰਮ ਹੈ, ਜੋ ਦੁਨੀਆ ਭਰ ਦੇ ਵਿਦਿਆਰਥੀਆਂ, ਸਿੱਖਿਅਕਾਂ ਅਤੇ ਵਿੱਦਿਅਕ ਸੰਸਥਾਵਾਂ ਦੁਆਰਾ ਵਰਤਿਆ ਜਾਂਦਾ ਹੈ। ਉਲੰਘਣਾ ਵਿੱਚ ਸਿੱਖਿਅਕਾਂ ਅਤੇ ਵਿਦਿਆਰਥੀਆਂ ਦੀ ਨਿੱਜੀ ਜਾਣਕਾਰੀ ਸ਼ਾਮਲ ਸੀ, ਜਿਵੇਂ ਕਿ ਨਾਂ, ਫੋਨ ਨੰਬਰ, ਜਨਮ ਮਿਤੀ, ਲਿੰਗ, ਗ੍ਰੇਡ, ਸਕੂਲ ਦੁਆਰਾ ਜਾਰੀ ਕੀਤੇ ਗਏ ਈਮੇਲ ਪਤੇ, ਅਲਬਰਟਾ ਵਿਦਿਆਰਥੀ ਆਈਡੀ ਨੰਬਰ ਅਤੇ ਸਿਹਤ ਸੰਬੰਧੀ ਜਾਣਕਾਰੀ ਜਿਵੇਂ ਕਿ ਐਲਰਜੀ, ਦਵਾਈ ਅਤੇ ਡਾਕਟਰੀ ਸਥਿਤੀਆਂ ਦਾ ਵੇਰਵਾ ਸ਼ਾਮਲ ਸੀ। ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਤੱਕ O I P C ਨੂੰ ਇਕੱਤੀ ਉਲੰਘਣਾਵਾਂ ਨੋਟਿਸ ਦੀ ਪ੍ਰਾਪਤੀ ਹੋਈ ਹੈ, ਜੋ ਇਹ ਦਰਸਾਉਂਦੇ ਹਨ ਕਿ Powerschool ਦੀ ਵਰਤੋਂ ਕਰ ਰਹੇ ਅਲਬਰਟਾ ਵਿੱਦਿਅਕ ਸੰਸਥਾਵਾਂ ਵਿੱਚ ਵਿਦਿਆਰਥੀਆਂ ਦੀ ਨਿੱਜੀ ਜਾਣਕਾਰੀ ਤੱਕ ਅਣਅਧਿਕਾਰਿਤ ਪਹੁੰਚ ਕੀਤੀ ਗਈ ਸੀ। ਕੁਝ ਮਾਮਲਿਆਂ ਵਿੱਚ ਸਿੱਖਿਅਕਾਂ ਦੀ ਨਿੱਜੀ ਜਾਣਕਾਰੀ ਦਾ ਵੀ ਜ਼ਿਕਰ ਕੀਤਾ ਗਿਆ ਸੀ। ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਡਾਇਲ ਮੈਕਡੋਨਲਡ ਨੇ ਕਿਹਾ ਕਿ ਮੈਂ ਅਲਬਰਟਾ ਦੇ ਨਿੱਜਤਾ ਅਧਿਕਾਰਾਂ ਨੂੰ ਬਹੁਤ ਗੰਭੀਰਤਾ ਨਾਲ ਲੈਂਦੀ ਹਾਂ ਅਤੇ ਖਾਸ ਕਰਕੇ ਬੱਚਿਆਂ ਨੂੰ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਉਲੰਘਣਾ ਦੀ ਸਮੀਖਿਆ ਕਰ ਰਹੇ ਹਨ ਅਤੇ ਪ੍ਰਭਾਵਿਤ ਵਿੱਦਿਅਕ ਸੰਸਥਾਵਾਂ ਨਾਲ ਮਿਲ ਕੇ ਇਸ ਗੱਲ ਨੂੰ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਉਲੰਘਣਾ ਤੋਂ ਪ੍ਰਭਾਵਿਤ ਲੋਕਾਂ ਲਈ ਜੋਖਮ ਘੱਟ ਕੀਤਾ ਜਾ ਸਕੇ। Powerschool ਨੇ ਇੱਕ ਬਿਆਨ ਵਿੱਚ ਕਿਹਾ ਕਿ ਉਸਨੇ ਪ੍ਰਭਾਵਿਤ ਡੇਟਾ ਦੀ ਹੋਰ ਅਣਅਧਿਕਾਰਿਤ ਪਹੁੰਚ ਜਾਂ ਦੁਰਵਰਤੋਂ ਨੂੰ ਰੋਕਣ ਲਈ ਸਾਰੇ ਢੁਕਵੇਂ ਕਦਮ ਚੁੱਕੇ ਹਨ। ਇਸ ਦੇ ਨਾਲ ਹੀ Powerschool ਨੇ ਐਲਾਨ ਕੀਤਾ ਕਿ ਉਹ ਪ੍ਰਭਾਵਿਤ ਵਿਦਿਆਰਥੀਆਂ ਤੇ ਸਿੱਖਿਅਕਾਂ ਨੂੰ ਦੋ ਸਾਲ ਦਾ ਮੁਫਤ ਪਛਾਣ ਸੁਰੱਖਿਆ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ। O I P C the website ਤੇ ਜਾ ਕੇ ਅਲਬਰਟਾ ਦੇ ਇਨਫੋਰਮੇਸ਼ਨ ਕਾਨੂੰਨਾਂ ਅਧੀਨ ਆਪਣੇ ਅਧਿਕਾਰਾਂ ਬਾਰੇ ਜ਼ਿਆਦਾ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਅਲਬਰਟਾ ਵਾਸੀਆਂ ਨੂੰ ਇਸ ਉਲੰਘਣਾ ਬਾਰੇ ਕੋਈ ਸਵਾਲ ਹੋਣ ਤਾਂ ਉਹ ਆਪਣੀ ਵਿੱਦਿਅਕ ਸੰਸਥਾ ਨਾਲ ਸੰਪਰਕ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ।
Primary care Alberta ਨੇ ਨਵੇਂ ਬਣੇ ਮਾਪਿਆਂ ਦੇ ਲਈ ਇੱਕ ਡੈਡੀਕੇਟਿਡ ਫੋਨ ਲਾਈਨ ਸ਼ੁਰੂ ਕੀਤੀ ਹੈ, ਜਿਸ ਵਿੱਚ ਲੋਕਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਜਿਸ ਤਰ੍ਹਾਂ ਕਿ ਕਿਹਾ ਗਿਆ ਹੈ ਕਿ ਦੋ ਮਹੀਨੇ ਤੋਂ ਘੱਟ ਦੇ ਬੱਚਿਆਂ ਨੂੰ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਇਸ ਲਾਈਨ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਮਾਪਿਆਂ ਨੂੰ ਸਿਹਤ ਸੰਬੰਧੀ ਜੋ ਇਨਫੋਰਮੇਸ਼ਨ ਹੈ ਉਹ ਦਿੱਤੀ ਜਾਏਗੀ।
ਸੋਮਵਾਰ ਨੂੰ Primary care Alberta ਨੇ New Parent and Newborn Line ਸ਼ੁਰੂ ਕੀਤੀ। ਇਹ ਇੱਕ ਨਵੀਂ ਸੇਵਾ ਹੈ ਜੋ ਉੱਤਰੀ, ਦੱਖਣੀ ਅਤੇ ਕੇਂਦਰੀ ਜ਼ੋਨਾਂ ਵਿੱਚ ਹੈਲਥ ਲਿੰਕ ਅੱਠ ਇੱਕ ਇੱਕ ਕਾਲਰਾਂ ਨੂੰ ਪੋਸਟਪਾਰਟਮ ਕੇਅਰ ਵਿੱਚ ਮਾਹਰ ਰਜਿਸਟਰਡ ਨਰਸਾਂ ਕੋਲ ਭੇਜਦੀ ਹੈ। ਪੀਸੀ ਦੇ ਨਾਲ ਮਰੀਜ਼ ਨੈਵੀਗੇਸ਼ਨ ਅਤੇ ਸਿਸਟਮ ਇੰਟੀਗ੍ਰੇਸ਼ਨ ਦੀ ਐਗਜ਼ੀਕਿਊਟਿਵ ਲੀਡ ਪੈਟ੍ਰੀਸ਼ੀਆ ਚੈਂਬਰਜ਼ ਨੇ ਕਿਹਾ, ਮਾਪਿਆਂ ਨੇ ਅਕਸਰ ਆਪਣੇ ਨਵਜੰਮੇ ਬੱਚੇ ਦੀ ਦੇਖਭਾਲ ਨਾਲ ਸੰਬੰਧਿਤ ਸਵਾਲ ਹੁੰਦੇ ਹਨ। New Parent and Newborn Line ਉੱਤਰੀ, ਦੱਖਣੀ ਅਤੇ ਕੇਂਦਰੀ ਜ਼ੋਨਾਂ ਦੇ ਉਹਨਾਂ ਸਾਰੇ ਮਾਪਿਆਂ ਨੂੰ ਮਾਹਰ ਪੋਸਟਪਾਰਟਮ ਜਾਣਕਾਰੀ ਮੁਫਤ ਪ੍ਰਦਾਨ ਕਰਦੀ ਹੈ ਜਿਨ੍ਹਾਂ ਦਾ ਦੋ ਮਹੀਨਿਆਂ ਤੋਂ ਘੱਟ ਉਮਰ ਦਾ ਬੱਚਾ ਹੈ। ਬੱਚੇ ਦੇ ਜਨਮ ਤੋਂ ਬਾਅਦ ਪਹਿਲੇ ਦੋ ਮਹੀਨਿਆਂ ਲਈ ਨਵੇਂ ਮਾਪਿਆਂ ਤੇ ਦੇਖਭਾਲ ਕਰਨ ਵਾਲਿਆਂ ਨੂੰ ਸਹਾਇਤਾ, ਜਾਣਕਾਰੀ ਅਤੇ ਰੈਫਰਲ ਪ੍ਰਦਾਨ ਕਰਨ ਲਈ ਨਰਸਾਂ ਚੌਵੀ ਘੰਟੇ ਸੱਤੋਂ ਦਿਨ ਉਪਲਬਧ ਹਨ। ਅਲਬਰਟਾ ਵਾਸੀ ਇੱਕ ਅੱਠ ਤਿੰਨ ਤਿੰਨ ਅੱਠ ਜ਼ੀਰੋ ਪੰਜ ਬਾਈ ਉਨੱਤੀ ਤੇ ਕਾਲ ਕਰਕੇ ਇਸ ਲਾਈਨ ਤੱਕ ਪਹੁੰਚ ਕਰ ਸਕਦੇ ਹਨ। ਇਹ ਨਵੀਂ ਲਾਈਨ ਕੈਲਗਰੀ ਅਤੇ ਐਡਮਿੰਟਨ ਜ਼ੋਨਾਂ ਵਿੱਚ ਪਹਿਲਾਂ ਹੀ ਪੇਸ਼ ਕੀਤੀਆਂ ਗਏ ਹੈਲਦੀ ਬਿਗਨਿੰਗਸ ਅਤੇ ਅਰਲੀ ਸਟਾਰਟ ਪੇਰੈਂਟ ਇਨਫੋਰਮੇਸ਼ਨ ਲਾਈਨਾਂ ਦੀ ਪੂਰਤੀ ਕਰਦੀ ਹੈ, ਜੋ ਦੋ ਮਹੀਨਿਆਂ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਨਵੇਂ ਮਾਪਿਆਂ ਲਈ ਯੂਨੀਵਰਸਲ ਪ੍ਰੋਵਿੰਸ਼ੀਅਲ ਪਹੁੰਚ ਨੂੰ ਪੂਰਾ ਕਰਦੀ ਹੈ। ਤਿੰਨੋਂ ਲਾਈਨਾਂ ਬੱਚੇ ਦੀ ਦੇਖਭਾਲ, ਬ੍ਰੈਸਟ ਫੀਡਿੰਗ, ਮਾਂ ਦੀ ਸਿਹਤ ਅਤੇ ਬੱਚੇ ਦੀ ਸਿਹਤ ਸਮੇਤ ਸਵਾਲਾਂ ਦੇ ਜਵਾਬ ਦਿੰਦੀਆਂ ਹਨ। ਇਹ ਹੈਲਥ ਲਿੰਕ ਅੱਠ ਇੱਕ ਇੱਕ ਰਾਹੀਂ Primary care Alberta ਦੁਆਰਾ ਪੇਸ਼ ਕੀਤੀਆਂ ਜਾਣ ਵਾਲੀਆਂ ਵਰਚੁਅਲ ਸਿਹਤ ਸੇਵਾਵਾਂ ਦੇ ਵਿਸ਼ਾਲ ਸੂਟ ਵਿੱਚ ਜੋੜੀ ਜਾਣ ਵਾਲੀ ਨਵੀਂ ਲਾਈਨ ਹੈ। ਵਰਚੁਅਲ ਸਿਹਤ ਸੇਵਾਵਾਂ ਦੀ ਪੇਸ਼ਕਸ਼ ਇਹ ਯਕੀਨੀ ਬਣਾਉਂਦੀ ਹੈ ਕਿ ਅਲਬਰਟਾ ਵਾਸੀਆਂ ਨੂੰ ਸਹੀ ਸਮੇਂ ਤੇ ਸਹੀ ਜਗ੍ਹਾ ਤੇ ਸਹੀ ਦੇਖਭਾਲ ਮਿਲਦੀ ਰਹੇ।
ਐਡਮਿੰਟਨ ਦੇ ਵਿੱਚ ਪਿਛਲੇ ਹਫਤੇ ਐਮਲੀ ਮਰਫੀ ਦਾ ਬੁੱਤ ਚੋਰੀ ਹੋ ਗਿਆ ਸੀ। ਇਹ ਇੱਕ ਅਜੀਬੋ-ਗਰੀਬ ਘਟਨਾ ਹੈ ਐਡਮਿੰਟਨ ਦੇ ਵਿੱਚ। ਹੁਣ ਐਡਮਿੰਟਨ ਪੁਲਿਸ ਸਰਵਿਸ ਇਸ ਸੰਬੰਧੀ ਗਵਾਹਾਂ ਤੋਂ ਇਨਫੋਰਮੇਸ਼ਨ ਦੀ ਭਾਲ ਕਰ ਰਹੀ ਹੈ। ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ ਤਾਂ ਤੁਸੀਂ ਐਡਮਿੰਟਨ ਪੁਲਿਸ ਸਰਵਿਸ ਦੇ ਨਾਲ ਇਸ ਨੂੰ ਸਾਂਝੀ ਕਰ ਸਕਦੇ ਹੋ।
ਐਡਮਿੰਟਨ ਪੁਲਿਸ ਪਿਛਲੇ ਮਹੀਨੇ ਰਿਵਰ ਵੈਲੀ ਪਾਰਕ ਤੋਂ ਐਮਿਲੀ ਮਰਫੀ ਦੇ ਬੁੱਤ ਦੀ ਚੋਰੀ ਨਾਲ ਸੰਬੰਧਿਤ ਗਵਾਹਾਂ ਦੀ ਭਾਲ ਕਰ ਰਹੀ ਹੈ।
E P S investigative response team ਦੇ ਨਾਲ ਡਿਟੈਕਟਿਵ ਮੋਨਾ ਗਿੱਲ ਨੇ ਕਿਹਾ, ਮੂਰਤੀ ਨੂੰ ਵਿਸ਼ੇਸ਼ ਕੱਟਣ ਵਾਲੇ ਔਜ਼ਾਰਾਂ ਦੀ ਵਰਤੋਂ ਕਰਕੇ ਬੇਸ ਤੋਂ ਹਟਾਇਆ ਗਿਆ ਸੀ ਅਤੇ ਇਸ ਦੇ ਭਾਰ ਦੇ ਕਾਰਨ ਸੰਭਾਵਤ ਤੌਰ ਤੇ ਹੈਵੀ ਡਿਊਟੀ ਟਰਾਂਸਪੋਰਟ ਉਪਕਰਨਾਂ ਦੀ ਵਰਤੋਂ ਕਰਕੇ ਇਸ ਨੂੰ ਪਾਰਕ ਤੋਂ ਬਾਹਰ ਲਿਜਾਇਆ ਹੋ ਸਕਦਾ ਹੈ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਛੱਬੀ ਫਰਵਰੀ ਨੂੰ ਸਿਟੀ ਆਫ ਐਡਮਿੰਟਨ ਵੱਲੋਂ ਚੋਰੀ ਬਾਰੇ ਸੂਚਿਤ ਕੀਤਾ ਗਿਆ ਸੀ ਅਤੇ ਉੱਨੀ ਫਰਵਰੀ ਨੂੰ ਸਿਟੀ ਸਟਾਫ ਦੁਆਰਾ ਮੂਰਤੀ ਦੇ ਨਾਲ ਲੱਗੀ ਤਖਤੀ ਗਾਇਬ ਹੋਣ ਦੀ ਸੂਚਨਾ ਵੀ ਦਿੱਤੀ ਗਈ ਸੀ। ਬੁੱਤ ਅਤੇ ਤਖਤੀ ਦੋਵਾਂ ਨੂੰ ਆਖਰੀ ਵਾਰ ਮੰਗਲਵਾਰ ਚਾਰ ਫਰਵਰੀ ਦੋ ਹਜ਼ਾਰ ਪੱਚੀ ਨੂੰ ਇਕੱਠੇ ਦੇਖਿਆ ਗਿਆ ਸੀ। ਗਿੱਲ ਨੇ ਅੱਗੇ ਕਿਹਾ, ਸਾਨੂੰ ਉਮੀਦ ਹੈ ਕਿ ਪਾਰਕ ਦੀ ਵਰਤੋਂ ਕਰਨ ਵਾਲੇ ਕਿਸੇ ਵਿਅਕਤੀ ਨੇ ਬੁੱਤ ਦੇ ਨੇੜੇ ਇਸ ਕਿਸਮ ਦੀ ਸ਼ੱਕੀ ਗਤੀਵਿਧੀ ਨੂੰ ਦੇਖਿਆ ਹੋਵੇਗਾ ਅਤੇ ਉਹ ਅਜਿਹੀ ਜਾਣਕਾਰੀ ਪ੍ਰਦਾਨ ਕਰ ਸਕਦਾ ਹੈ ਜੋ ਸਾਡੀ ਜਾਂਚ ਵਿੱਚ ਸਹਾਇਤਾ ਕਰ ਸਕਦੀ ਹੈ। ਈ ਪੀ ਐਸ ਕਿਸੇ ਵੀ ਵਿਅਕਤੀ ਨੂੰ ਜਿਸ ਨੇ ਚਾਰ ਫਰਵਰੀ ਤੋਂ ਚੌਵੀ ਫਰਵਰੀ ਦੇ ਵਿਚਕਾਰ ਐਮਲੀ ਮਰਫੀ ਪਾਰਕ ਵਿਖੇ ਮੂਰਤੀ ਦੇ ਅੰਦਰ ਜਾਂ ਆਲੇ ਦੁਆਲੇ ਸ਼ੱਕੀ ਗਤੀਵਿਧੀ ਦੇਖੀ ਹੈ, ਈ ਪੀ ਐਸ ਨਾਲ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ।
ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਅੱਜ ਦਾ ਪ੍ਰਾਈਮ ਅਲਬਰਟਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਐਮ ਏ ਵਿਰਕ ਤੇ ਸੱਜਣੋ, ਤੁਸੀਂ ਦੇਖ ਰਹੇ ਹੋ ਜੀ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।